ਕਾਰਵਾਈ ਨਹੀਂ ਕਰਦਾ, ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾ ਕੇ ਵਾਇਰਲ ਕੀਤੇ ਗਏ ਆ, ਕਿ ਐਦਾਂ ਲੋਕ ਹੋਰ ਕਰਨਗੇ?
ਹਾਂ ਹਾਂਜੀ, ਇਹ ਇਸ ਤਰ੍ਹਾਂ ਦੇ ਮੂੰਹ ਪੈ ਜਾਊਗਾ, ਇਸ ਤਰ੍ਹਾਂ ਦੇ ਗਰੀਬ ਦੇ ਘਰ ਕੋਈ ਵੀ ਜਾ ਕੇ ਤੇ ਅਟੈਕ ਕਰ ਦੂਗਾ ਤੇ ਇਸ ਤਰ੍ਹਾਂ ਹਮਲੇ ਹੋਣਗੇ।
ਉਸ ਵੀਡੀਓ ਨੂੰ ਦੇਖ ਕੇ ਤੇ ਇੱਕ ਮਨ ਭਰ ਆਉਂਦਾ ਕਿ Punjab ਦੀ ਤਸਵੀਰ ਕਿੱਧਰ ਜਾ ਰਹੀ ਹੈ।
ਬੜੀ ਮਾੜੀ ਘਟਨਾ ਵਾ, ਬਹੁਤ ਮਾੜੀ। ਜੇ ਕੋਈ ਉਹਨਾਂ ਦੀ ਗੱਲਬਾਤ ਹੀ ਤੇ ਬਹਿ ਕੇ ਗੱਲ ਕਰਦੇ, ਬੰਦਿਆਂ 'ਚ ਪਰੇ 'ਚ ਬਹਿ ਕੇ ਗੱਲ ਕਰ ਲਓ। ਤੁਹਾਡੀ ਲੜਕੀ ਆ, ਬਹਿ ਕੇ ਗੱਲ ਕਰੋ ਪਰੇ ਦੇ ਵਿੱਚ। ਫਿਰ ਉਹ ਕਿੱਡੀ ਮਾੜੀ ਗੱਲ ਆ ਵੀ ਤੁਸੀਂ ਉਹਦੇ ਕੱਪੜੇ ਪਾਂਡੇ, ਮੁਲਕ ਲਾ ਕੇ ਖਲੋਤਾ ਵੇਖਣ ਡਿਆ, ਡੱਕ ਨਹੀਂ ਸਕਦੇ। ਪਿੰਡ ਦੀ ਧੀ ਭੈਣ ਆ, ਨੂੰਹ ਆ, ਕੋਈ ਵੀ ਆ, ਜਨਾਨੀਆਂ ਤੇ ਜਨਾਨੀਆਂ ਨਾ।
Punjab ਦੇ ਵਿੱਚ ਇੱਕ ਮਹਿਲਾ ਦੀ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਨਜ਼ਰ ਆ ਰਹੀ ਆ, ਜਿਹਦੇ ਵਿੱਚ ਕੁਝ ਨੌਜਵਾਨ ਅਤੇ ਇੱਕ ਮਹਿਲਾ ਉਸ ਦੇ ਕੱਪੜੇ ਪਾੜ ਰਹੇ ਨੇ, ਪਰ ਇਸ ਵੀਡੀਓ ਦੀ ਪੂਰੇ Punjab ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਆ। ਤਰਨਤਾਰਨ ਦੇ ਜ਼ਿਲ੍ਹਾ ਵਲਟੋਹੇ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਆ ਕਿ ਜਿੱਥੇ ਜਿਸ ਮਹਿਲਾ ਦੇ ਕੱਪੜੇ ਪਾੜੇ ਗਏ ਨੇ, ਉਸ ਦੇ ਬੇਟੇ ਦੇ ਵੱਲੋਂ ਇੱਕ ਲੜਕੀ ਦੇ ਨਾਲ ਮੈਰਿਜ ਕਰਾਈ ਜਾਂਦੀ ਆ ਤੇ ਇੱਕ ਲੜਕੀ ਦੇ ਪਰਿਵਾਰ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਜਾਂਦਾ। ਫਿਰ ਹਮਲਾ ਕਰਨ ਤੋਂ ਬਾਅਦ ਉਸ ਦੇ ਕੱਪੜੇ ਪਾੜੇ ਜਾਂਦੇ ਨੇ, ਕੱਪੜੇ ਪਾੜਨ ਤੋਂ ਬਾਅਦ ਉਸ ਦੀ ਵੀਡੀਓ ਵਾਇਰਲ ਕੀਤੀ ਜਾ ਰਹੀ ਆ, ਪਰ ਪੂਰੇ Punjab ਦੇ ਵਿੱਚ ਪੰਜਾਬੀ ਇਸ ਦੀ ਨਿਖੇਧੀ ਕਰ ਰਹੇ ਨੇ ਕਿ Punjab ਦੀ ਤਸਵੀਰ ਹੈ ਕੀ ਆ। ਗੱਲਬਾਤ ਵੀ ਕਰਾਂਗੇ ਅਸੀਂ ਲਾਂਭੜੇ ਪਿੰਡਾਂ ਦੇ ਲੋਕਾਂ ਦੇ ਨਾਲ, ਕੀ ਗੱਲਬਾਤ, ਕੀ ਕਹਿਣਾ ਇਹਨਾਂ ਦਾ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਪਵਨ ਸਿੰਘ ਆ ਜੀ, ਪਿੰਡ ਮੇਰਾ ਬਿਸ਼ੰਬਰਪੁਰਾ ਆ।
ਸਰ, ਕਿੱਦਾਂ ਦੇਖ ਰਹੇ ਹੋ ਤੁਸੀਂ ਵੀਡੀਓ ਤੇ ਦੇਖੀ ਆ?
ਵੀਡੀਓ ਮੈਂ ਵੇਖੀ ਆ ਤੇ ਉਹ ਬੀਬੀ ਨੇ ਨਾ ਉਹ ਉਹਨੇ ਆਖਿਆ ਵੀ ਮੇਰੇ ਕੱਪੜੇ ਪਾੜੇ ਆ ਤੇ ਪੰਜ ਜਾਣੇ ਮੇਰੇ ਪੈ ਗਲ ਪੈ ਗਏ ਆ, ਤੇ ਉਹਨੇ ਆਖਿਆ ਵੀ ਮੇਰੇ ਨਾਲ ਬਹੁਤ ਮਾੜੀ ਹਰਕਤ ਕੀਤੀ ਆ ਜਿਹੜੀ ਮੈਂ ਕੈਮਰੇ ਸਾਹਮਣੇ ਤੇ ਗੱਲ ਬਿਆਨ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਉਹਦੇ ਕੱਪੜੇ ਸਾਰੇ ਪਾੜ ਕੇ ਤੇ ਉਹ ਜਿਹੜਾ ਉਹਦੇ ਨਾਲ ਬਲਾਤਕਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਆ।
ਉਹ ਵੀਡੀਓ ਵੀ ਕਹਿੰਦੇ ਉਹਨਾਂ ਦੇ ਵੱਲੋਂ ਮੁੜ ਕੇ ਬਣਾਈ ਗਈ।
ਤੇ ਹਾਂ, ਨਹੀਂ ਨਹੀਂ, ਉਹ ਨਿੰਦਣਯੋਗ ਆ ਜੀ, ਇਹ ਨਿੰਦਣਯੋਗ ਆ। ਇਹਦੀ ਅਸੀਂ ਸਖਤ ਸ਼ਬਦਾਂ ਤੇ ਨਿਖੇਧੀ ਕਰਦੇ ਆ, ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਜਲਦੀ ਕਾਰਵਾਈ ਕਰਕੇ ਤੇ ਜਿਹੜੇ ਪੰਜ ਜਣੇ ਆ ਇਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕੀਤਾ ਜਾਵੇ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਲੱਗਦਾ ਕਿ ਜੇ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਨਹੀਂ ਕਰਦਾ, ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾ ਕੇ ਵਾਇਰਲ ਕੀਤੇ ਗਏ ਆ, ਕਿ ਐਦਾਂ ਲੋਕ ਹੋਰ ਕਰਨਗੇ?
ਹਾਂ ਹਾਂਜੀ, ਹਾਂ, ਨਹੀਂ ਨਹੀਂ, ਵੇਖੋ ਜੇ ਜੇ ਤੇ ਇਸ ਤਰ੍ਹਾਂ ਦੇ ਮੂੰਹ ਪੈ ਜਾਊਗਾ, ਇਸ ਤਰ੍ਹਾਂ ਦੇ ਗਰੀਬ ਦੇ ਘਰ ਕੋਈ ਵੀ ਜਾ ਕੇ ਤੇ ਅਟੈਕ ਕਰ ਦੂਗਾ ਤੇ ਇਸ ਤਰ੍ਹਾਂ ਹਮਲੇ ਹੋਣਗੇ, ਤੇ ਫਿਰ ਤੇ ਜਨਤਾ ਜਿਹੜੀ ਆ, ਜਨਤਾ ਜਨਾਰਦਨ ਆ, ਜਨਤਾ ਜਿਹੜੀ ਆ ਬਾਨਵੇਂ ਸੀਟਾਂ ਦੇ ਕੇ ਤੇ ਇਹਨਾਂ ਸਰਕਾਰ ਬਣਾਈ ਆ, ਤੇ ਫਿਰ ਤੇ ਜਨਤਾ ਦੇ ਹੱਥ ਆ। ਫਿਰ ਜਨਤਾ ਜੇ ਚਾਹੀਦੇ ਕੰਮ ਨਾ ਕਰਨਗੇ, ਨਸ਼ਿਆਂ ਤੇ ਠੱਲ ਨਾ ਪਊਗੀ, ਤੇ ਫਿਰ ਤੇ ਵੀ ਇਹ ਤੇ ਜਨਤਾ ਦੇ ਜਨਤਾ ਦੇ ਹੱਥ ਵਾਸਤੇ ਬਟਨ ਨੱਪਣਾ, ਜਨਤਾ ਨੇ ਬਟਨ ਨੱਪਣਾ ਤੇ ਸਰਕਾਰਾਂ ਪਲਟ ਕੇ ਹੋ ਜਾਂਦੀਆਂ ਨੇ।
ਬਿਲਕੁਲ ਜੀ, ਹੋਰ ਵੀ ਲੋਕ ਮੌਜੂਦ ਨੇ। ਸਰ, ਤੁਸੀਂ ਕਿੱਦਾਂ ਦੇਖ ਰਹੇ ਹੋ ਵੀਡੀਓ? ਤੁਸੀਂ ਦੇਖੀ ਆ ਕਿ ਉਸ ਵੀਡੀਓ ਨੂੰ ਦੇਖ ਕੇ ਤੇ ਇੱਕ ਮਨ ਭਰ ਆਉਂਦਾ ਕਿ Punjab ਦੀ ਤਸਵੀਰ ਕਿੱਧਰ ਜਾ ਰਹੀ ਹੈ।
ਨਹੀਂ, ਉਹ ਬੜੀ ਮਾੜੀ ਗੱਲ ਆ ਜਿਹੜੀ ਵਲਟੋਹੇ ਪਿੰਡ ਦੀ ਆ, ਬੜੀ ਮਾੜੀ ਘਟਨਾ ਵਾ, ਬਹੁਤ ਮਾੜੀ।
ਹੂੰ ਹੂੰ
ਜੇ ਕੋਈ ਉਹਨਾਂ ਦੀ ਗੱਲਬਾਤ ਹੀ ਤੇ ਬਹਿ ਕੇ ਗੱਲ ਕਰਦੇ, ਬੰਦਿਆਂ 'ਚ ਪਰੇ 'ਚ ਬਹਿ ਕੇ ਗੱਲ ਕਰ ਲਓ।
ਹੂੰ
ਤੁਹਾਡੀ ਲੜਕੀ ਆ, ਬਹਿ ਕੇ ਗੱਲ ਕਰੋ ਪਰੇ ਦੇ ਵਿੱਚ ਬਣਦੀ ਆ।
ਹੂੰ
ਪਰ ਜਨਾਨੀ ਦੇ ਜਾ ਕੇ ਲੀੜੇ ਪਾੜ ਦੇਣੇ, ਉਹਦੇ ਨਾਲ ਮਾੜੀ ਹਰਕਤ ਕਰਨੀ, ਇਹ ਤੇ ਬਹੁਤ ਮੰਦਭਾਗੀ ਗੱਲ ਆ। ਇਹ ਤੇ ਮਤਲਬ ਬਹੁਤ ਮਾੜੀ ਗੱਲ ਆ।
ਇਹ ਲੱਗਦਾ ਕਿ ਜੇ ਵਰਲਡ ਦੇ ਵਿੱਚ ਇਹ ਵੀਡੀਓ ਵਾਇਰਲ ਹੋਵੇ ਤੇ ਲੋਕ ਪੰਜਾਬੀਆਂ ਬਾਰੇ ਕੀ ਸੋਚਣਗੇ?
ਪੰਜਾਬੀਆਂ ਬਾਰੇ ਬਹੁਤ ਮਾੜਾ।
ਹੂੰ
ਪੰਜਾਬੀ ਦੇ ਇਹਦੇ ਵਿੱਚ ਪੰਜਾਬੀ ਸਾਡੀ ਤੇ ਸਾਡੀ ਤੇ Punjab ਦੇ ਵਿੱਚ ਹੀ ਇਹ ਜਦੋਂ ਜਨਾਨੀ ਦੇ ਲੀੜੇ ਪਾੜ ਤੇ ਕੱਪੜੇ ਪਾੜ ਤੇ, ਉਹ ਉਦੋਂ ਵੱਡੀ ਹਰਕਤ ਹੋਰ ਮਾੜੀ ਕੀ ਹੋਣੀ ਪੰਜਾਬੀਆਂ ਵਾਸਤੇ।
ਪਰ ਇੱਕ ਚੀਜ਼ ਹੋਰ ਹੈਗੀ ਆ ਕਿ ਉੱਥੇ ਜਿਹੜੇ ਲੋਕ ਪਿੰਡ ਦੇ ਸਨ, ਉਹ ਤਮਾਸ਼ਾ ਦੇਖ ਰਹੇ ਸਨ।
ਉਹ ਤਮਾਸ਼ਾ ਵੇਖਣ ਡਿਆ ਸਾਰੇ, ਕਿੰਨਾ ਮੁਲਕ ਲੱਗ ਗਿਆ।
ਹੂੰ
ਉਹ ਤਮਾਸ਼ਾ ਵੇਖਣ, ਵੀਡੀਓ ਵੀ ਇਹਨਾਂ ਨੇ ਆਪੇ ਬਣਾਈ ਆ, ਵੀਡੀਓ ਵੀ ਆਪੇ ਬਣਾਈ ਆ।
ਹੂੰ
ਫਿਰ ਉਹ ਕਿੱਡੀ ਮਾੜੀ ਗੱਲ ਆ ਵੀ ਤੁਸੀਂ ਉਹਦੇ ਕੱਪੜੇ ਪਾਂਡੇ, ਮੁਲਕ ਲਾਗੇ ਖਲੋਤਾ ਵੇਖਣ ਡਿਆ, ਡੱਕ ਨਹੀਂ ਸਕਦੇ। ਪਿੰਡ ਦੀ ਧੀ ਭੈਣ ਆ, ਨੌਂ ਆ, ਕੋਈ ਵੀ ਆ, ਜਨਾਨੀਆਂ ਤੇ ਜਨਾਨੀਆਂ ਨਾ, ਪਰ ਮਾੜੀ ਗੱਲ ਆ।
ਹੂੰ ਬਿਲਕੁਲ ਲੱਗਦਾ।
ਇਹਦੇ ਇਹ ਪੁਲਿਸ ਨੂੰ ਕਾਨੂੰਨੀ ਕਾਰਵਾਈ
ਹੂੰ
ਕਰਨੀ ਚਾਹੀਦੀ ਆ। ਜੇ ਕਾਨੂੰਨੀ ਕਾਰਵਾਈ ਪੁਲਿਸ ਨਾ ਕਰੂਗੀ, ਇਹ ਹਰਕਤਾਂ ਗਾਂਹ ਵਧਣਗੀਆਂ, ਘਟਣਗੀਆਂ ਨਹੀਂ।
ਬਿਲਕੁਲ ਜੀ, ਹੋਰ ਵੀ ਲੋਕ ਮੌਜੂਦ ਨੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਰਾਜੇਵਾਲ ਤੋਂ।
ਇਹ ਕਿੱਦਾਂ ਦੇਖ ਰਹੇ ਹੋ ਤੁਸੀਂ ਇਸ ਵੀਡੀਓ ਨੂੰ?
ਬਹੁਤ ਮੰਦਭਾਗੀ ਗੱਲ ਹੈ ਜੀ, ਰੋਣ ਆਉਂਦਾ ਇਸ ਚੀਜ਼ ਨੂੰ ਸੁਣ ਕੇ ਵੀ ਬਹੁਤ ਮਾੜੀ ਗੱਲ ਹੈ। ਹਰ ਕਿਸੇ ਦੀ ਧੀ ਭੈਣ ਦੀ ਇੱਜ਼ਤ ਹੋਣੀ ਚਾਹੀਦੀ ਆ। ਅੱਗੇ ਬਜ਼ੁਰਗ ਜਿਹੜੇ ਸੀ ਬਹੁਤ ਸੋਹਣਾ ਇੱਜ਼ਤਾਂ ਕਰਦੇ ਸੀ, ਸਾਰੇ ਖੇਡਦੇ ਹੁੰਦੇ, ਇਕੱਠੇ ਹੱਸਦੇ ਖੇਡਦੇ, ਪਰ ਹੁਣ ਤੇ ਏਡਾ ਮਾੜਾ ਹਾਲ ਹੋ ਗਿਆ Punjab ਦਾ ਕਿ ਧੀਆਂ ਜਿਹੜੀਆਂ ਵਾ ਘਰ ਹੀ ਰੱਖਣੇ ਯੋਗ ਆ, ਕਿਸੇ ਨੂੰ ਪੜ੍ਹਾਉਣ ਦਾ ਵੀ ਨਹੀਂ ਹੈਗਾ ਇਹੋ ਜਿਹਾ ਸਮਾਂ ਨਹੀਂ, ਬਹੁਤ ਮਾੜਾ।
ਸਮਾਂ ਨਹੀਂ ਹੈਗਾ, ਪਰ ਲੱਗਦਾ ਕਿ ਉਹਦੇ ਪਹਿਲਾਂ ਕੱਪੜੇ ਪਾੜੇ ਗਏ ਮਹਿਲਾ ਦੇ, ਫਿਰ ਉਸ ਤੋਂ ਬਾਅਦ ਉਸ ਦੀ ਵੀਡੀਓ ਵਾਇਰਲ ਕੀਤੀ ਗਈ।
ਮੈਂ ਤਾਂ ਇਹੋ ਕਹੂੰ ਉਸ ਪਿੰਡ ਵਾਸਤੇ ਬਹੁਤ ਮੰਦਭਾਗੀ ਗੱਲ ਆ, ਜਿਹੜੀ ਇੱਕ ਤਮਾਸ਼ਾ ਵੇਖਣ ਡਿਆ ਵੀ ਧੀ ਦੇ ਕੱਪੜੇ ਪਾੜੇ ਆ ਤੇ ਉਹ ਵੀਡੀਓ ਬਣਾ ਕੇ ਵਾਇਰਲ ਕਰਨ ਡਿਆ, ਬਹੁਤ ਮਾੜੀ ਗੱਲ ਆ, ਇਹ ਬਹੁਤ ਨਿੰਦਣਯੋਗ ਗੱਲ ਆ ਜੀ।
ਇਹ ਤੁਸੀਂ ਇਹ ਕਿੱਦਾਂ ਦੇਖ ਰਹੇ ਹੋ ਕਿ ਪਿੰਡ ਵਾਲੇ ਸਾਰੇ ਉੱਥੇ ਖੜੇ ਨੇ, ਨੌਜਵਾਨ ਨੇ, ਬਜ਼ੁਰਗ ਨੇ, ਉਹ ਕਿਸੇ ਦੇ ਵੱਲੋਂ ਉਹਨਾਂ ਨੂੰ ਰੋਕਿਆ ਨਹੀਂ ਗਿਆ?
ਰੋਕਿਆ ਨਹੀਂ ਗਿਆ। ਕੋਈ ਸਮਾਂ ਹੁੰਦਾ ਸੀਗਾ ਵੀ ਸਿਰ ਤੋਂ ਚੁੰਨੀ ਨਹੀਂ ਲੱਥਣ ਦਿੰਦੇ, ਤੇ ਜੇ ਕੋਈ ਧੀ ਭੈਣ ਵੇਖ ਲੈਣਾ ਨਾ ਕਿਤੇ ਖਲੋਤੀ, ਤੇ ਬਜ਼ੁਰਗਾਂ ਨੇ ਕਹਿਣਾ ਵੀ ਕੁੜੀਏ ਤੂੰ ਵਿਹੜੇ ਗਲੀ 'ਚ ਕੀ ਕਰਦੀ ਹਾਂ, ਉਹ ਵੀ ਦਿਨ ਸੀਗੇ। ਤੇ ਅੱਜ ਘਰਾਂ 'ਚ ਜਾ ਜਾ ਤੇ ਇੱਜ਼ਤਾਂ ਨੂੰ ਪੈ ਗਏ ਆ, ਤੇ ਇਹ ਤੇ ਇੱਕ ਕਲਯੁਗ ਦਾ ਪਹਿਰਾ ਚੱਲਣ ਡਿਆ, ਤੇ ਇਹਦੇ ਇੱਕ ਅੰਤ ਹੋ ਗਿਆ ਇੱਕ ਗਰੀਬ ਦੇ, ਤੇ ਇੱਜ਼ਤ ਕਿੱਧਰ ਜਾਵਾਂਗੇ? ਬੱਚੀਆਂ ਨੂੰ ਪੜ੍ਹਾਉਣਾ ਆਂਦੇ ਆ ਵੀ ਪੜ੍ਹਾਓ ਬੱਚੀਆਂ ਨੂੰ, ਤੇ ਕੀ ਪੜ੍ਹਾਵਾਂਗੇ ਜੀ? ਘਰਾਂ 'ਚ ਤੇ ਸੁਰੱਖਿਅਤ ਨਹੀਂ ਹੈਗੀਆਂ, ਤੇ ਸਕੂਲੇ ਕਿਸ ਤਰ੍ਹਾਂ ਭੇਜਾਂਗੇ ਤੇ ਕਿਸ ਤਰ੍ਹਾਂ ਬਾਹਰ ਜਾਣਗੀਆਂ? ਬਾਥਰੂਮ ਕਈਆਂ ਤੇ ਲੈਟਰਿਨ ਨਹੀਂ ਹੈਗੀ ਤੇ ਬਾਥਰੂਮ ਬਾਹਰ ਜਾਂਦੀਆਂ ਨੇ, ਤੇ ਇਸ ਤਰ੍ਹਾਂ ਦੇ ਫੜ ਫੜ ਇਸ ਤਰ੍ਹਾਂ ਬਹੁਤ ਮਾਹੌਲ ਖਰਾਬ ਹੋ ਗਿਆ।
ਮਾਹੌਲ ਖਰਾਬ ਹੁੰਦਾ। ਬਿਲਕੁਲ ਜੀ, ਜਿਹੜੀ ਵੀਡੀਓ ਵਾਇਰਲ ਹੋਈ ਆ ਉਸ ਤੋਂ ਬਾਅਦ ਪੂਰੇ Punjab ਦੇ ਲੋਕ ਇਸ ਦੀ ਨਿੰਦਿਆ ਕਰ ਰਹੇ ਨੇ ਤੇ ਇਹੀ ਗੱਲ ਕਹਿ ਰਹੇ ਨੇ ਕਿ ਇਹ ਜਿਹੜੇ ਪਰਿਵਾਰ ਜਿਨ੍ਹਾਂ ਦੇ ਵੱਲੋਂ ਇਹ ਗੱਲ ਕੀਤੀ ਗਈ ਆ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Tarntaran.